ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਅਕਸ਼ੇ ਕੁਮਾਰ ਨੇ ਪੰਜਾਬੀਆਂ ਵਾਸਤੇ ਅਤੇ ਸਿੱਖਾਂ ਵਾਸਤੇ ਇੱਕ ਅਜਿਹਾ ਕੰਮ ਕੀਤਾ ਹੈ ਜਿਸ ਨੂੰ ਕਰਨ ਦੇ ਵਿੱਚ ਸਾਡੀਆਂ ਸਰਕਾਰਾਂ, ਸਾਡਾ ਮੀਡੀਆ ਹਾਊਸ, ਸਾਡੇ ਯੂਟਿਊਬਰਸ ਫੇਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਤੁਹਾਨੂੰ ਦੂਜੀ ਖਬਰ ਦੱਸਾਂਗੇ, ਡੋਨਲਡ ਟਰੰਪ ਨੇ ਭਾਰਤ ਵਾਸਤੇ ਇੱਕ ਨਵਾਂ ਐਲਾਨ ਕੀਤਾ ਹੈ ਅਤੇ ਭਾਰਤ ਨੂੰ ਕੁਝ ਨਵੀਂ ਸਮੱਗਰੀ ਵੀ ਉਹ ਭੇਜ ਰਹੇ ਨੇ। ਇਸ ਤੋਂ ਇਲਾਵਾ ਖਾਲਿਸਤਾਨੀ ਆਤੰਕਵਾਦੀ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ ਹੈ। ਇਸ ਵੀਡੀਓ ਦੇ ਵਿੱਚ ਉਸਨੇ ਸਿੱਖਾਂ ਨੂੰ ਮਰਵਾਉਣ ਦੀ ਇੱਕ ਨਵੀਂ ਕੋਝੀ ਸਾਜ਼ਿਸ਼ ਚੱਲੀ ਹੈ ਅਤੇ ਇਸ ਦੇ ਵਿੱਚ ਉਸਨੇ ਆਪਣਾ ਪਾਕਿਸਤਾਨ ਪ੍ਰੇਮ ਫੁੱਟ-ਫੁੱਟ ਕੇ ਦਿਖਾਇਆ ਹੈ। ਇਸ ਤੋਂ ਇਲਾਵਾ ਅਗਲੀ ਖਬਰ ਤੁਹਾਨੂੰ ਦੱਸਾਂਗੇ, ਪੰਜਾਬ ਦੇ ਮਹਾਨ ਯੋਧੇ, ਸਿੱਖ ਯੋਧੇ ਐਸਪੀ ਓਬਰਾਏ ਸਿੰਘ ਜੀ ਨੂੰ ਲੈ ਕੇ ਨਵੀਂ ਖਬਰ ਸਾਹਮਣੇ ਆਉਂਦੀ ਹੈ। ਇਸ ਤੋਂ ਇਲਾਵਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਗੜਗੱਜ ਸਾਹਿਬ ਜੀ ਨੇ ਇੱਕ ਨਵਾਂ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਫਿਲਮਾਂ ਨਹੀਂ ਬਣਨਗੀਆਂ। ਇਸ ਤੋਂ ਅਗਲੀ ਖਬਰ ਆਉਂਦੀ ਹੈ ਅਕਸ਼ੇ ਕੁਮਾਰ ਦੀ, ਜਿਨ੍ਹਾਂ ਨੇ ਇੱਕ ਨਵੀਂ ਫਿਲਮ ਬਣਾਉਣ ਵਾਲੇ ਨੇ ਸਰਦਾਰ ਹਰੀ ਸਿੰਘ ਨਲੂਆ ਦੇ ਉੱਤੇ, ਔਰ ਉਸੇ ਫਿਲਮ ਨੂੰ ਲੈ ਕੇ ਜਥੇਦਾਰ ਸਾਹਿਬ ਦਾ ਇਹ ਨਵਾਂ ਬਿਆਨ ਆਇਆ ਹੈ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਤੋਂ ਪਹਿਲਾਂ ਤੁਹਾਨੂੰ ਇੱਥੇ ਖਾਲਿਸਤਾਨੀ ਆਤੰਕਵਾਦੀ ਦਾ ਇਹ ਵੀਡੀਓ ਦਿਖਾ ਦਿੰਦੇ ਹਾਂ। ਇਸ ਦਾ ਇਹ ਵੀਡੀਓ ਦੇਖ ਲਓ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਦਾ ਫੈਸਲਾ ਜ਼ਰੂਰ ਦੱਸਿਓ ਕਿ ਇਸ ਬੰਦੇ ਨੇ ਇਹ ਗੱਲ ਸਹੀ ਆਖੀ ਹੈ। ਇਸ ਬੰਦੇ ਨੇ ਕਦੇ ਵੀ ਉਸ ਸਮੇਂ ਇੱਕ ਵੀ ਵੀਡੀਓ ਨਹੀਂ ਪਾਇਆ ਜਦੋਂ ਜਦੋਂ ਪਾਕਿਸਤਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਚੱਕ ਕੇ ਉਹਨਾਂ ਦੇ ਘਰੋਂ ਲਿਜਾਇਆ ਜਾਂਦਾ ਹੈ ਮੁਸਲਮਾਨਾਂ ਦੇ ਦੁਆਰਾ, ਜਿਨ੍ਹਾਂ ਮੁਸਲਮਾਨਾਂ ਦੀ ਇਹ ਗੱਲ ਕਰਦਾ ਹੈ। ਵਾਦੀ ਪੰਨੂ ਹੈ। ਇਸ ਪੰਨੂ ਨੇ ਜਿਹੜਾ ਵੀਡੀਓ ਪਾਇਆ ਹੈ, ਪਹਿਲਾਂ ਤੁਸੀਂ ਇਸ ਦਾ ਇਹ ਵੀਡੀਓ ਸੁਣ ਲਓ, ਦੇਖ ਲਵੋ। ਇਸ ਤੋਂ ਬਾਅਦ ਤੁਹਾਨੂੰ ਮੈਂ ਇਸ ਦੀ ਹੋਰ ਜਾਣਕਾਰੀ ਦੱਸਦਾ ਕਿ ਆਖਰ ਮੈਂ ਇਸ ਬੰਦੇ ਦੇ ਉੱਤੇ ਸਵਾਲ ਕਿਉਂ ਚੱਕੇ ਨੇ। ਆਖਰ ਭਾਰਤ ਸਰਕਾਰ ਨੇ ਇਸ ਨੂੰ ਆਤੰਕਵਾਦੀ ਐਲਾਨਿਆ ਤਾਂ ਉਹ ਸਹੀ ਐਲਾਨਿਆ ਹੋਇਆ ਹੈ, ਕਿਉਂ ਐਲਾਨਿਆ, ਇਸ ਦਾ ਕਾਰਨ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਦੱਸੂਗਾ। ਪਹਿਲਾਂ ਇਸ ਦਾ ਵੀਡੀਓ ਦੇਖ ਲਓ।
ਭਾਰਤੀ ਫੌਜਾਂ ਨੂੰ ਅਸੀਂ ਪੰਜਾਬ ਦੇ ਰਾਹੀਂ ਪਾਕਿਸਤਾਨ ਤੇ ਹਮਲਾ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ ਹਮਲਾ ਅਸੀਂ ਇਸ ਭਾਰਤੀ ਫੌਜ ਨੂੰ। ਪਰ ਜੰਗ ਦਾ ਮੈਦਾਨ ਤੇ ਜੰਗਾਂ ਜਸੂਸਾਂ ਰਾਹੀਂ ਜਸੂਸੀ ਕਰਕੇ ਜਿੱਤੀਆਂ ਜਾਂਦੀਆਂ। ਅਸੀਂ ਅੱਜ ਐਲਾਨ ਕਰਦੇ ਹਾਂ ਸਿੱਖਸ ਫਾਰ ਜਸਟਿਸ ਵੱਲੋਂ 11 ਮਿਲੀਅਨ ਡਾਲਰ, 11 ਮਿਲੀਅਨ ਡਾਲਰ ਤੇ ਅਸੀਂ ਜਸੂਸੀ ਕਰਾਂਗੇ ਭਾਰਤੀ ਫੌਜਾਂ ਦੀ ਤੇ ਇਨਫੋਰਮੇਸ਼ਨ ਜਿਹੜੀ ਆ ਉਹ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਨੂੰ। ਸਿੱਖ ਫੌਜੀਓ, Hindon Air Force Station, Pathankot Air Force Station, Jalandhar Cantt, Bathinda Cantt ਤੇ ਫਿਰੋਜ਼ਪੁਰ ਕੈਂਟ, ਉੱਥੇ ਇਨਫੋਰਮੇਸ਼ਨ ਪ੍ਰੋਵਾਈਡ ਕਰੋ ਸਿੱਖਸ ਫਾਰ ਜਸਟਿਸ ਨੂੰ ਤੇ 11 ਮਿਲੀਅਨ ਡਾਲਰ ਫੰਡ ਹੈ। ਇਹ ਅਸੀਂ ਜਸੂਸੀ ਇਨਫੋਰਮੇਸ਼ਨ ਪਾਕਿਸਤਾਨ ਤੇ ਪਾਕਿਸਤਾਨ ਦੀਆਂ ਫੌਜਾਂ ਨੂੰ ਦੇ ਕੇ ਇਸ ਭਾਰਤ ਦੇ ਟੁਕੜੇ ਕਰਨੇ ਹੈ ਜੇ ਭਾਰਤੀ ਫੌਜਾਂ ਹਮਲਾ ਕਰਦੀਆਂ ਪਾਕਿਸਤਾਨ ਤੇ। ਸਿੱਖਸ ਫਾਰ ਜਸਟਿਸ ਐਲਾਨ ਕਰਦੀ ਹੈ ਕਿ ਸਾਡੇ ਜਿਸਮ ਦਾ ਕਤਰਾ ਕਤਰਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਲੱਗੇਗਾ। ਅਸੀਂ ਸਾਥ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਦਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ। ਜੰਗ ਦੇ ਮੈਦਾਨਾਂ ਚੋਂ, ਜੰਗ ਦੇ ਮੈਦਾਨਾਂ ਚੋਂ ਜਨਮ ਲੈਂਦੇ ਐ ਨਵੇਂ ਦੇਸ਼ ਤੇ ਖਾਲਿਸਤਾਨ ਬਣੇਗਾ, ਇਸ ਜੰਗ ਚੋਂ ਨਿਕਲ ਕੇ ਆਏਗਾ।
Hindon Air Force Station, Pathankot Air Force Station. ਸਿੱਖ ਫੌਜੀਓ, ਅੱਜ ਤੁਹਾਡੇ ਕੋਲ ਸਮਾਂ ਹੈ। 175 ਸਾਲ ਦੀ ਗੁਲਾਮੀ ਤੁਸੀਂ ਕਰ ਰਹੇ ਹੋ, ਪਹਿਲਾਂ ਬ੍ਰਿਟਿਸ਼ ਦੀ, ਅੱਜ ਇਸ ਹਿੰਦੁਸਤਾਨ ਦੀ। ਇਸ ਹਿੰਦੁਸਤਾਨ ਦੀ ਫੌਜਾਂ ਨੇ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਤੇ ਤਿਰੰਗਾ ਚੜਾਇਆ ਉੱਥੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਰੋਵਰ ਖੂਨ ਨਾਲ ਭਰ ਦਿੱਤਾ। ਨਵੰਬਰ 84 ਦੇ ਵਿੱਚ ਸਿੱਖ ਨਸਲਕੁਸ਼ੀ ਕੀਤੀ। ਫੌਜੀਓ, ਤੁਹਾਡੀਆਂ ਲਾਸ਼ਾਂ ਵੀ ਉੱਥੇ ਸੀ, ਜਿੰਦੇ ਸਾੜ ਦਿੱਤਾ ਤੁਹਾਨੂੰ ਤੇ ਤੁਹਾਡੀਆਂ ਬੀਬੀਆਂ ਦੀ ਕਤਲ ਗਾਰਤ ਹੀ ਨਹੀਂ ਇਕੱਲੀ ਕੀਤੀ, ਉਹਨਾਂ ਦੀ ਇੱਜ਼ਤ ਲੁੱਟੀ ਗਈ ਤੇ ਵਿਧਵਾ ਕਾਲੋਨੀ ਬਣੀ। ਮੱਥੇ ਤੇ ਕਲੰਕ ਹੈ ਸਿੱਖ ਫੌਜੀਓ ਤੁਹਾਡੇ ਤੇ ਸਾਡੇ ਸਿੱਖ ਬੀਬੀਆਂ ਵੱਲੋਂ। ਸਿੱਖ ਫੌਜੀਓ, ਤੁਸੀਂ ਜਸੂਸੀ ਕਰੋ, ਹਥਿਆਰ ਪਾਕਿਸਤਾਨ ਦੇ ਖਿਲਾਫ ਨਹੀਂ ਚੱਲਣਾ ਚਾਹੀਦਾ, ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ। ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ।
ਹੁਣ ਤੁਹਾਨੂੰ ਅਗਰ ਕਿਤੇ ਇਹ ਬੰਦਾ ਦਿਸੇ ਜਾਂ ਇਸ ਤੱਕ ਮੇਰਾ ਇਹ ਵੀਡੀਓ ਪਹੁੰਚ ਜਾਵੇ ਤਾਂ ਇਸ ਬੰਦੇ ਨੂੰ ਇਹ ਜ਼ਰੂਰ ਪੁੱਛਿਓ ਕਿ ਪਾਕਿਸਤਾਨ ਦੇ ਦੀਨਾ ਇਲਾਕੇ ਦੇ ਵਿੱਚ ਜਦੋਂ ਸਿੱਖ ਬੱਚਿਆਂ ਨੂੰ ਚੱਕ ਲਿਆ ਸੀ ਮੁਸਲਮਾਨਾਂ ਦੇ ਵੱਲੋਂ, ਕਦੇ ਤੂੰ ਬੋਲਿਆ ਸੀ? ਕਦੇ ਤੇਰੇ ਆਵਾਜ਼ ਨਿਕਲੀ ਸੀ ਕਦੇ ਤੇਰੇ ਮੂੰਹ ਦੇ ਵਿੱਚੋਂ? ਤੈਨੂੰ ਭਾਰਤ ਸਰਕਾਰ ਨੇ ਅੱਤਵਾਦੀ ਐਲਾਨਿਆ ਤਾਂ ਬਿਲਕੁਲ ਸਹੀ ਐਲਾਨਿਆ। ਕਦੇ ਤੂੰ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਜਿਹੜਾ ਈਸਾਈ ਧਰਮਾਂਤਰਨ ਵੱਧ ਰਿਹਾ ਹੈ? ਕਦੇ ਤੂੰ ਇਸ ਦੇ ਉੱਤੇ ਗੱਲ ਕੀਤੀ ਹੈ? ਕਦੇ ਤੂੰ ਭੀਮ ਰਾਓ ਬਾਬਾ ਅੰਬੇਡਕਰ ਸਾਹਿਬ ਨੂੰ ਗਾਲਾਂ ਕੱਢ ਦਿੰਦਾ, ਕਦੇ ਤੂੰ ਪਾਕਿਸਤਾਨ ਨੂੰ ਆਪਣਾ ਹਮਾਇਤੀ ਦੱਸ ਦਿੰਦਾ, ਤੂੰ ਭਾਰਤ ਸਰਕਾਰ ਨੂੰ ਗਾਲਾਂ ਕੱਢਦਾ। ਅਸੀਂ ਤੈਨੂੰ ਕਦੇ ਕੁਝ ਵੀ ਨਹੀਂ ਕਿਹਾ, ਅਸੀਂ ਤੈਨੂੰ ਹਮੇਸ਼ਾ ਤੇਰਾ ਵੀਡੀਓ ਦਿਖਾ ਦਿੰਦੇ, ਤੇਰੀ ਖਬਰ ਦਿਖਾ ਦਿੰਦੇ ਹਾਂ। ਪਰ ਇਸ ਵਾਰ ਇਹ ਬੰਦਾ ਸਿੱਖਾਂ ਦਾ ਕਤਲੇਆਮ ਕਰਾਉਣ ਵਾਸਤੇ ਸਾਰਿਆਂ ਤੋਂ ਵੱਡਾ ਮਾਸਟਰਮਾਈਂਡ ਬਣ ਕੇ ਨਿਕਲਿਆ ਜੇ। ਪੰਨੂ ਨੇ ਕਿਤੇ ਨਾ ਕਿਤੇ ਸਿੱਖਾਂ ਦਾ ਨੁਕਸਾਨ ਕਰਵਾ ਦੇਣਾ, ਪੰਜਾਬ ਦਾ ਨੁਕਸਾਨ ਕਰਵਾ ਦੇਣਾ, ਜਿਸ ਪ੍ਰਕਾਰ ਦੇ ਇਹ ਵੀਡੀਓ ਸਾਹਮਣੇ ਆ ਰਹੇ ਨੇ। ਇਸ ਨੇ ਕਦੇ ਵੀ ਸਾਡੇ ਉਹਨਾਂ ਵੀਰਾਂ ਦੀ ਮਦਦ ਨਹੀਂ ਕੀਤੀ ਜਿਨ੍ਹਾਂ ਦੇ ਜਿਹੜੇ ਬੱਚੇ ਨੇ, ਜਿਨ੍ਹਾਂ ਦੀਆਂ ਜਵਾਨ ਕੁੜੀਆਂ ਪਾਕਿਸਤਾਨ ਦੇ ਮੁਸਲਮਾਨ ਚੁੱਕ ਕੇ ਲੈ ਗਏ। ਪਾਕਿਸਤਾਨ ਦੇ ਵਿੱਚ ਜਿਹੜੀਆਂ ਸਿੱਖ ਬੱਚੀਆਂ ਨੇ ਉਹਨਾਂ ਦਾ ਵੱਡੇ ਹੋਣਾ ਬਹੁਤ ਮੁਸ਼ਕਿਲ ਹੈ, ਬੱਚਿਆਂ ਦਾ ਵੀ ਮੁਸ਼ਕਿਲ ਹੈ। ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਇੱਜ਼ਤ ਬਹੁਤ ਘੱਟ ਹੁੰਦੀ ਹੈ। ਸਿੱਖਾਂ ਦੀਆਂ ਬੱਚੀਆਂ ਨੂੰ ਚੱਕ ਲਿਆ ਜਾਂਦਾ ਹੈ, ਕਿਡਨੈਪ ਕਰ ਲਿਆ ਜਾਂਦਾ ਹੈ। ਜਦ ਉਹ ਆਪਣੇ ਪਰਿਵਾਰ ਦੀਆਂ ਗਾਇਬ ਹੋਈਆਂ ਬੱਚੀਆਂ ਦੀ ਸ਼ਿਕਾਇਤ ਲਗਾਉਣ ਜਾਂਦੇ ਨੇ ਥਾਣੇ ਦੇ ਵਿੱਚ ਤਾਂ ਉਹਨਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈ। ਉੱਥੋਂ ਦੇ ਮਿਨਿਸਟਰ ਸਿੱਖ ਬਣ ਗਏ ਨੇ, ਪਰ ਇਸ ਚੀਜ਼ ਦੇ ਉੱਤੇ ਅੱਜ ਤੱਕ ਠੱਲ ਨਹੀਂ ਪਾਈ ਜਾ ਸਕੀ ਔਰ ਇਸ ਦੇ ਉੱਤੇ ਪੰਨੂ ਕਦੇ ਨਹੀਂ ਬੋਲਿਆ। ਔਰ ਪੰਨੂ ਇੱਥੇ ਸਿੱਖ ਰੈਜੀਮੈਂਟ ਨੂੰ ਭਾਰਤ ਦੇ ਨਾਲ ਗਦਾਰੀ ਕਰਨ ਵਾਸਤੇ ਕਹਿ ਰਿਹਾ। ਜਿਸ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਸਾਰਿਆਂ ਤੋਂ ਵੱਧ ਆਪਣਾ ਯੋਗਦਾਨ ਪਾਇਆ ਹੋਵੇ, ਜਿਸ ਭਾਰਤ ਨੂੰ ਆਜ਼ਾਦ ਸਿੱਖਾਂ ਨੇ ਕਰਵਾਇਆ ਹੋਵੇ, ਜਿਹੜਾ ਭਾਰਤ ਕੇਵਲ ਸਿੱਖਾਂ ਦਾ ਹੀ ਸਿੱਖਾਂ ਦਾ ਹੈ, ਇਹ ਜਿਹੜਾ ਪੂਰੇ ਦਾ ਪੂਰਾ ਭਾਰਤ ਹੈ ਇਹ ਕੇਵਲ ਸਿੱਖਾਂ ਦੀ ਧਰਤੀ ਹੈ, ਇਹ ਸਾਰੇ ਦਾ ਸਾਰਾ ਦੇਸ਼ ਸਿੱਖਾਂ ਦਾ ਹੈ। ਤੁਸੀਂ ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮੇਰੀ ਜੋ ਰਾਏ ਸੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਮੈਂ ਦੱਸੂੰਗਾ। ਡੋਨਲਡ ਟਰੰਪ ਭਾਰਤ ਸਰਕਾਰ ਨੂੰ ਔਰ ਤੇ ਪਾਕਿਸਤਾਨ ਸਰਕਾਰ ਨੂੰ ਆਪਣਾ ਦੋਸਤ ਦੱਸਦਾ ਹੈ। ਉਸਨੇ ਨਵਾਂ ਐਲਾਨ ਕੀਤਾ ਕਿ ਉਹ ਭਾਰਤ ਤੇ ਪਾਕਿਸਤਾਨ ਦੋਨਾਂ ਦਾ ਦੋਸਤ ਹੈ ਅਤੇ ਉਹ ਭਾਰਤ ਪਾਕਿਸਤਾਨ ਨੂੰ ਕਹੇਗਾ ਕਿ ਦੋਨੋਂ ਆਪਸ ਦੇ ਵਿੱਚ ਬੈਠ ਕੇ ਵਿਚਾਰ ਕਰਕੇ ਇਸ ਮਸਲੇ ਦਾ ਹੱਲ ਕਰੋ, ਯੁੱਧ ਦੇ ਨਾਲ ਕੋਈ ਵੀ ਹੱਲ ਨਹੀਂ ਨਿਕਲੇਗਾ। ਇਲਾਵਾ ਡੋਨਲਡ ਟਰੰਪ ਨੇ ਕਿਹਾ ਕਿ ਉਹ ਭਾਰਤ ਸਰਕਾਰ ਨੂੰ ਕਾਫੀ ਸਾਰੇ ਹਥਿਆਰ ਭੇਜਣਗੇ ਜਿਸ ਦੇ ਨਾਲ ਉਹਨਾਂ ਦੀ ਯੁੱਧ ਦੇ ਵਿੱਚ ਮਦਦ ਹੋਵੇਗੀ।
ਹੁਣ ਤੁਸੀਂ ਦੱਸੋ, ਦੋ ਬਿਆਨ ਡੋਨਲਡ ਟਰੰਪ ਵੱਲੋਂ ਆਏ ਨੇ। ਇੱਕ ਦੇ ਵਿੱਚ ਉਹ ਕਹਿੰਦੇ ਨੇ ਕਿ ਉਹ ਭਾਰਤ ਸਰਕਾਰ ਅਤੇ ਪਾਕਿਸਤਾਨ ਸਰਕਾਰ ਬਹਿ ਕੇ ਯੁੱਧ ਨਾ ਕਰਨ ਤੇ ਬਹਿ ਕੇ ਮਸਲਾ ਹੱਲ ਕਰ ਲੈਣ। ਦੂਜੇ ਪਾਸੇ ਉਸਨੇ ਤਕਰੀਬਨ 10,000 ਕਰੋੜ ਦੇ ਜਿਹੜੇ ਹਥਿਆਰ ਨੇ, ਉਹ ਭਾਰਤ ਸਰਕਾਰ ਨੂੰ ਭੇਜ ਦਿੱਤੇ ਨੇ। ਇੱਕ ਪਾਸੇ ਤਾਂ ਉਸਨੇ ਭਾਰਤ ਨੂੰ ਦੋਸਤ ਦੱਸ ਦਿੱਤਾ, ਦੂਜੇ ਪਾਸੇ ਉਸਨੇ 10,000 ਕਰੋੜ ਦੇ ਹਥਿਆਰ ਵੀ ਭਾਰਤ ਸਰਕਾਰ ਨੂੰ ਵੇਚ ਦਿੱਤੇ ਨੇ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਿਸ ਦਿਨ ਜੇਡੀ ਵੈਂਸ ਭਾਰਤ ਆਇਆ ਸੀ ਤਾਂ ਉਸਨੇ ਭਾਰਤ ਨੂੰ ਇਹ ਕਹਿ ਦਿੱਤਾ ਸੀ ਕਿ ਭਾਰਤ ਕਦੇ ਵੀ ਭੁੱਲ ਕੇ ਵੀ ਪਾਕਿਸਤਾਨ ਦੇ ਉੱਤੇ ਹਮਲਾ ਨਹੀਂ ਕਰ ਸਕਦਾ, ਅਮਰੀਕਾ ਪਾਕਿਸਤਾਨ ਨੂੰ ਸਪੋਰਟ ਕਰਦਾ ਹੈ। ਅਮਰੀਕਾ ਪਾਕਿਸਤਾਨ ਨੂੰ ਕਿਉਂ ਸਪੋਰਟ ਕਰਦਾ ਹੈ? ਕਿਉਂਕਿ ਅਮਰੀਕਾ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉਹ ਪਾਕਿਸਤਾਨ ਦੇ ਵਿੱਚ ਨੇ। ਅਮਰੀਕਾ ਨੇ ਬਹੁਤ ਸਾਰਾ ਪੈਸਾ ਪਾਕਿਸਤਾਨ ਦੇ ਵਿੱਚ ਇਨਵੈਸਟ ਕੀਤਾ, ਇਸ ਕਰਕੇ ਉਹ ਤਾਂ ਕਦੇ ਨਹੀਂ ਚਾਹੂਗਾ ਕਿ ਭਾਰਤ ਪਾਕਿਸਤਾਨ ਦਾ ਯੁੱਧ ਲੱਗੇ। ਹੁਣ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ ਅਕਸ਼ੇ ਕੁਮਾਰ ਦੀ। ਦੋਸਤੋ, ਅਕਸ਼ੇ ਕੁਮਾਰ ਨੇ ਕੇਸਰੀ ਚੈਪਟਰ 2 ਨਾਂ ਦੀ ਇੱਕ ਫਿਲਮ ਬਣਾਈ ਹੈ। ਇਹ ਜਿਹੜੀ ਫਿਲਮ ਬਹੁਤ ਹੀ ਅੱਛੀ ਫਿਲਮ ਹੈ। ਅਕਸ਼ੇ ਕੁਮਾਰ ਨੇ ਜਿਹੜੀ ਫਿਲਮ ਬਣਾਈ ਹੈ, ਇਸ ਦੇ ਵਿੱਚ ਉਸਨੇ ਐਸ ਸ਼ੰਕਰਨ ਨਾਇਰ ਦਾ ਇੱਕ ਕਿਰਦਾਰ ਨਿਭਾਇਆ ਹੈ, ਜਿਸ ਨੇ ਜਨਰਲ ਡਾਇਰ ਦੇ ਖਿਲਾਫ ਕੇਸ ਪਾਇਆ ਸੀਗਾ ਕੋਰਟ ਦੇ ਵਿੱਚ। ਜਨਰਲ ਡਾਇਰ ਨੇ ਜਲਿਆਂਵਾਲਾ ਬਾਗ ਹੱਤਿਆਕਾਂਡ ਕੀਤਾ ਸੀਗਾ, ਜਿਸ ਦੇ ਵਿੱਚ ਉਸਨੇ 10,000 ਤੋਂ ਵੱਧ ਸਿੱਖਾਂ ਨੂੰ, ਪੰਜਾਬੀਆਂ ਨੂੰ ਮਾਰ ਦਿੱਤਾ ਸੀਗਾ। ਇਸ ਚੀਜ਼ ਨੂੰ ਐਸ ਸ਼ੰਕਰਨ ਨਾਇਰ ਨਾਮ ਦੇ ਇੱਕ ਹਿੰਦੂ ਵਕੀਲ ਨੇ ਜਨਰਲ ਡਾਇਰ ਦੇ ਖਿਲਾਫ ਚੈਲੰਜ ਕੀਤਾ ਸੀਗਾ, ਉਸ ਦੇ ਉੱਤੇ ਖਿਲਾਫ ਕੇਸ ਪਾਇਆ ਸੀ ਔਰ ਇਸ ਚੀਜ਼ ਨੂੰ ਸਾਬਤ ਕਰ ਦਿੱਤਾ ਸੀ ਕਿ ਜਨਰਲ ਡਾਇਰ ਦਿਮਾਗੀ ਬਿਮਾਰ ਹੈ ਅਤੇ ਇਹ ਇੱਕ ਘਟੀਆ ਮਾਨਸਿਕਤਾ ਹੈ। ਬ੍ਰਿਟਿਸ਼ ਕਰਾਊਨ ਨੇ ਸਿੱਖਾਂ ਨੂੰ, ਪੰਜਾਬੀਆਂ ਨੂੰ ਮਾਰਿਆ ਹੈ ਔਰ ਇਸ ਦੇ ਉੱਤੇ ਉਹ ਮਾਫੀ ਮੰਗਣ ਔਰ ਇਸ ਦਾ ਮੁਆਵਜ਼ਾ ਵੀ ਦੇਣ। ਕਈ ਚੀਜ਼ਾਂ ਸਾਹਮਣੇ ਰੱਖੀਆਂ ਸੀ। ਇਸ ਫਿਲਮ ਦੇ ਵਿੱਚ ਉਹਨਾਂ ਨੇ ਇਤਿਹਾਸ ਵੀ ਦਿਖਾਇਆ, ਜਿਸ ਦੇ ਬਾਰੇ ਪੰਜਾਬ ਦੇ ਲੋਕ ਕਦੇ ਵੀ ਨਹੀਂ ਜਾਣਦੇ ਸੀ। ਸੋ ਇਸ ਵਾਰ ਅਕਸ਼ੇ ਕੁਮਾਰ ਨੇ ਇੱਕ ਬਹੁਤ ਚੰਗਾ ਕੰਮ ਕੀਤਾ ਹੈ। ਪਰ ਇਸ ਦੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਨੇ ਅਕਸ਼ੇ ਕੁਮਾਰ ਦੀ ਆਉਣ ਵਾਲੀ ਫਿਲਮ ਨੂੰ ਲੈ ਕੇ ਇੱਕ ਨਵਾਂ ਐਲਾਨ ਕਰ ਦਿੱਤਾ। ਅਕਸ਼ੇ ਕੁਮਾਰ ਕਹਿੰਦਾ ਹੈ ਕਿ ਉਹਨਾਂ ਦਾ ਦਿਲ ਕਰਦਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਜਰਨੈਲ ਹਰੀ ਸਿੰਘ ਨਲੂਆ ਦੇ ਉੱਤੇ ਫਿਲਮ ਬਣਾਉਣ। ਸਰਦਾਰ ਜਰਨੈਲ ਹਰੀ ਸਿੰਘ ਨਲੂਆ ਉਹ ਜਰਨੈਲ ਨੇ ਜਿਨ੍ਹਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਦੁਨੀਆ ਦੇ ਟੌਪ 10 ਜਿਹੜੇ ਜਰਨੈਲ ਨੇ, ਉਹਨਾਂ ਦੇ ਵਿੱਚ ਚੋਟੀ ਦਾ ਪਹਿਲਾ ਜਰਨੈਲ ਦੇ ਤੌਰ ਦੇ ਉੱਤੇ ਰਜਿਸਟਰ ਕੀਤਾ ਗਿਆ ਹੈ। ਦਾ ਬਿਲੀਨੀਅਰ ਨਾਮ ਦੀ ਆਸਟ੍ਰੇਲੀਆ ਦੀ ਇੱਕ ਮੈਗਜ਼ੀਨ ਹੈ, ਉਸ ਮੈਗਜ਼ੀਨ ਨੇ ਦੁਨੀਆ ਦੇ 10 ਟੌਪ ਦੇ ਯੋਧੇ ਰੱਖੇ ਹੈ, ਜਿਸ ਦੇ ਵਿੱਚੋਂ ਚੰਗੇਜ਼ ਖਾਨ ਨੂੰ ਵੀ ਦੂਸਰਾ ਨੰਬਰ ਮਿਲਿਆ ਹੈ ਔਰ ਪਹਿਲਾ ਨੰਬਰ ਸਰਦਾਰ ਜਰਨੈਲ ਹਰੀ ਸਿੰਘ ਨਲੂਆ ਜੀ ਨੂੰ ਮਿਲਿਆ ਹੈ। ਉਸ ਦੇ ਉੱਤੇ ਅਕਸ਼ੇ ਕੁਮਾਰ ਕਹਿੰਦਾ ਉਹ ਫਿਲਮ ਬਣਾਉਣਾ ਚਾਹੁਣਗੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿਤਾ ਕਿ ਅਸੀਂ ਸੰਪੂਰਨ ਤੌਰ ਤੇ ਰੋਕ ਲਾਉਂਦੇ ਹਾਂ, ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਯੋਧਿਆਂ ਦੇ ਉੱਤੇ, ਸਿੱਖ ਕਿਰਦਾਰਾਂ ਦੇ ਉੱਤੇ ਫਿਲਮ ਨਹੀਂ ਬਣਾ ਸਕਦਾ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਾਂਗੇ ਸਰਦਾਰ ਐਸਪੀ ਓਬਰਾਏ ਸਾਹਿਬ ਜੀ ਦੇ ਨਾਲ ਜੁੜਦੀ ਹੈ ਜਾ ਕੇ, ਜੋ ਐਸਪੀ ਓਬਰਾਏ ਸਾਹਿਬ ਦੁਬਈ ਤੋਂ ਪੰਜਾਬ ਆਏ ਨੇ, ਫਿਰੋਜ਼ਪੁਰ ਜੀਰਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਨੇ। ਇਹ ਜਦੋਂ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਦੀ ਬਾਂਹ ਨਹੀਂ ਫੜਦੀ ਤਾਂ ਦੁਬਈ ਤੋਂ ਇਹ ਪੰਜਾਬ ਆਣ ਕੇ ਪੰਜਾਬ ਦੇ ਕਿਸਾਨਾਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੀ ਫਸਲ ਸੜ ਜਾਂਦੀ ਹੈ। ਇਸ ਪ੍ਰਕਾਰ ਦਾ ਕੰਮ ਇਸ ਵਾਰ ਇਹਨਾਂ ਨੇ ਫਿਰ ਕੀਤਾ ਜੀਰੇ ਦੇ ਵਿੱਚ। ਜੀਰੇ ਦੇ ਵਿੱਚ ਆ ਕੇ ਇਹਨਾਂ ਨੇ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ, ਪਿੰਡਾਂ ਦੇ ਨਾਲ ਮੁਲਾਕਾਤ ਕੀਤੀ ਜਿਨ੍ਹਾਂ ਜਿਨ੍ਹਾਂ ਦੀ ਫਸਲ ਉੱਥੇ ਸੜ ਚੁੱਕੀ ਸੀ, ਖਰਾਬ ਹੋ ਗਈ ਸੀ, ਔਰ ਉਹਨਾਂ ਸਾਰਿਆਂ ਨੂੰ ਇਹਨਾਂ ਨੇ ਮੁਆਵਜ਼ੇ ਦੀ ਰਾਸ਼ੀ ਦਿੱਤੀ ਹੈ, ਉਹਨਾਂ ਸਾਰਿਆਂ ਦੀ ਮਾਲੀ ਸਹਾਇਤਾ ਕੀਤੀ, ਜਿਸ ਦੇ ਨਾਲ ਜਿਹੜੇ ਪਰਿਵਾਰ ਸੀ ਉਹ ਬਹੁਤ ਖੁਸ਼ ਹੋਏ ਜਿਨ੍ਹਾਂ ਦੀ ਜਿਹੜੀ ਫਸਲ ਬਰਬਾਦ ਹੋ ਚੁੱਕੀ ਸੀ। ਸੋ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।